Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਵੀਡੀਓ ਜੋ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਮਾਤਾ ਸ਼ਾਮ ਕੌਰ ਮੋਹਣੀ ਦਾ ਢਾਲਾ ਨੰਬਰ 2 ਲੈ ਕੇ ਹਾਜ਼ਰ ਹੋਇਆ। ਅੱਗੇ ਵੀ ਅਸੀਂ ਮਾਤਾ ਸ਼ਾਮ ਕੌਰ ਮੋਹਣੀ ਦਾ ਢਾਲਾ ਪਾਇਆ ਸੀ, ਹੁਣ ਦੂਸਰਾ ਢਾਲਾ ਤੁਹਾਨੂੰ ਦੇਣ ਲੱਗੇ ਆ। ਮਾਤਾ ਸ਼ਾਮ ਕੌਰ ਮੋਹਣੀ ਦੇ ਸਾਡੇ ਤੋਂ 15 ਤੋਂ 20 ਢਾਲੇ ਪਏ ਨੇ, ਜਿਹੜੇ ਕਿ ਬਹੁਤ ਜ਼ਬਰਦਸਤ ਕੰਮ ਕਰਦੇ ਨੇ। ਇਹ ਤੁਹਾਨੂੰ ਹੌਲੀ ਹੌਲੀ ਕਰਕੇ ਅਸੀਂ ਸਾਰੇ ਢਾਲੇ ਪਾਵਾਂਗੇ। ਅੱਜ ਤੁਹਾਨੂੰ ਢਾਲਾ ਨੰਬਰ 2 ਦੇ ਰਹੇ ਹਾਂ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ, ਕਰ ਲੈਣਾ, ਕਿਉਂ ਕਰਕੇ ਇਹ ਜਿਹੜਾ ਢਾਲਾ ਆ ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਇਹ ਵੀ ਕੰਮ ਕਰਦਾ ਆ। ਬਾਕੀ ਦੇ ਢਾਲੇ ਤੁਸੀਂ ਕੀਤੇ ਹੋਊਗੇ, ਜੇ ਤੁਹਾਨੂੰ ਉਸ ਢਾਲੇ ਨਾਲ ਨਹੀਂ ਫਰਕ ਪਿਆ, ਤੁਸੀਂ ਇਹ ਢਾਲਾ ਵੀ ਜ਼ਰੂਰ ਅਜਮਾ ਕੇ ਦੇਖ ਲਿਓ, ਕਿਉਂ ਕਰਕੇ ਇਹ ਜਿਹੜਾ ਢਾਲਾ ਸਿਰਫ 7 ਦਿਨ ਦਾ ਢਾਲਾ ਆ, ਇੱਕ ਹਫ਼ਤੇ 'ਚ ਕਰਨਾ ਹੁੰਦਾ ਇਹ ਕੰਮ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਦਿਓ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਮਿਲਦੀ ਰਹਿਣਗੀ। ਹੁਣ ਗੱਲ ਕਰਦੇ ਹਾਂ ਸ਼ਾਮ ਕੌਰ ਮੋਹਣੀ ਦੇ ਢਾਲੇ ਦੀ। ਦੋਸਤੋ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਮਾਤਾ ਸ਼ਾਮ ਕੌਰ ਮੋਹਣੀ ਜਿਹੜੀ ਹੈ ਵਸ਼ੀਕਰਨ ਦੀ ਦੇਵੀ ਆ। ਹਰ ਇੱਕ ਕੰਮ ਨੂੰ ਬਹੁਤ ਹੀ ਤੇਜ਼ ਤਰੀਕੇ ਨਾਲ ਮਾਤਾ ਕਰਦੀ ਹੈ। ਔਰ ਮਾਤਾ ਸ਼ਾਮ ਕੌਰ ਮੋਹਣੀ ਦਾ ਚਾਹੇ ਤੁਸੀਂ ਮੰਤਰ ਕਰ ਲਓ, ਚਾਹੇ ਤੁਸੀਂ ਕਰ ਲਓ ਢਾਲਾ, ਔਰ ਮਾਤਾ ਸ਼ਾਮ ਕੌਰ ਮੋਹਣੀ ਆਪਣਾ ਕੰਮ ਕਰਕੇ ਹੀ ਜਿਹੜਾ ਕਹਿੰਦੇ ਆ ਕਿ ਪੂਰਾ ਕਰਦੀ, ਜਦੋਂ ਆਪਣਾ ਕੰਮ ਕਰਨ ਲੈਂਦੀ ਆ। ਪਰ ਮਾਤਾ ਸ਼ਾਮ ਕੌਰ ਮੋਹਣੀ ਨੂੰ ਢਾਲਾ ਕਰਨ ਦੇ ਲਈ ਪਹਿਲਾਂ ਤਾਂ ਮਾਤਾ ਸ਼ਾਮ ਕੌਰ ਮੋਹਣੀ ਨੂੰ ਬੇਨਤੀਆਂ ਕਰਨੀਆਂ ਪੈਂਦੀਆਂ, ਕਿਉਂ ਕਰਕੇ ਮਾਤਾ ਸ਼ਾਮ ਕੌਰ ਮੋਹਣੀ ਸੱਚ ਤੇ ਖੜਦੀ ਆ, ਇਹ ਝੂਠੇ ਬੰਦੇ ਦਾ ਸਾਥ ਨਹੀਂ ਦਿੰਦੀ। ਜੋ ਕੋਈ ਕਿਸੇ ਨੂੰ ਖਰਾਬ ਕਰਦਾ ਹੋਵੇ ਜਾਂ ਕੋਈ ਗਲਤ ਹੋਵੇ ਬੰਦਾ, ਉਹ ਕਹੇ ਕਿ ਮੈਂ ਮਾਤਾ ਸ਼ਾਮ ਕੌਰ ਮੋਹਣੀ ਦਾ ਢਾਲਾ ਕਰਕੇ ਜਾਂ ਉਹ ਬੰਦੇ ਨੂੰ ਵੱਸ 'ਚ ਕਰ ਲਾਂ, ਇੱਦਾਂ ਨਹੀਂ ਹੁੰਦਾ। ਕਿਉਂ ਕਰਕੇ ਮਾਤਾ ਸ਼ਾਮ ਕੌਰ ਮੋਹਣੀ ਆ ਸੱਚ ਦੀ ਦੇਵੀ ਆ, ਸੱਚੀ ਦੇਵੀ ਹੈ, ਝੂਠ ਵਾਲੇ ਦੇ ਨਾਲ ਨਹੀਂ ਚੱਲਦੀ। ਜੇ ਕੋਈ ਤੁਸੀਂ ਪਹਿਲਾਂ ਝੂਠ ਹੋਊਗਾ ਤੁਹਾਡੇ ਕੋਲ, ਫਿਰ ਕੰਮ ਹੀ ਨਹੀਂ ਕਰਨਾ ਹੈ। ਜੇ ਤੁਹਾਡੇ ਮਨ ਦੇ ਵਿੱਚ ਵਾਕਈ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ, ਤੁਹਾਡੇ ਦਿਲ ਦੇ ਵਿੱਚ ਕਿਸੇ ਲਈ ਪਿਆਰ ਹੈ, ਅੱਗੇ ਉਹ ਵੀ ਤੁਹਾਨੂੰ ਪਿਆਰ ਕਰਦਾ ਹੋਵੇ, ਵਿੱਚ ਕਿਸੇ ਨੇ ਆ ਕੇ ਅੜਚਣ ਪਾ ਦਿੱਤੀ ਹੋਵੇ, ਤਾਂ ਫਿਰ ਇੱਥੇ ਮਾਤਾ ਸ਼ਾਮ ਕੌਰ ਮੋਹਣੀ ਜਿਹੜਾ ਕੰਮ ਆਪਣਾ ਪੂਰਾ ਕਰ ਦਿੰਦੀ ਆ। ਔਰ ਕਈ ਲੋਕ ਇਹ ਤਾਂ ਆਮ ਬੰਦਿਆਂ ਨਾਲ ਜਿੱਦਾਂ ਹੁੰਦੀ ਹੈ ਨਾ, ਇਹ ਤਾਂ ਹੁਣ ਇਹ ਜਿਹੜਾ ਮਾਤਾ ਸ਼ਾਮ ਕੌਰ ਮੋਹਣੀ ਦਾ ਢਾਲਾ ਆ, ਇਹ ਢਾਲਾ ਵੱਡੇ ਵੱਡੇ ਕੋਈ ਚਾਹੇ ਕੋਈ ਤਾਂਤਰਿਕ ਹੋਵੇ, ਕੋਈ ਹੋਵੇ, ਚਾਹੇ ਕਿਸੇ ਨੂੰ ਵੀ ਆਪਾਂ ਕਹਿ ਲਓ ਕਿ ਜੇ ਆਪਣੇ ਵੱਸ ਦੇ ਵਿੱਚ ਕਰਨਾ ਹੋਵੇ ਤਾਂ ਵੀ ਇਹ ਕੰਮ ਕਰਦਾ ਆ।
ਪਰ ਇਸ ਢਾਲੇ ਨੂੰ ਕਰਨ ਦੇ ਨਾਲ ਹੁੰਦਾ ਕੀ ਹੈ ਕਿ ਇੱਕ ਤਾਂ ਪਿਆਰ ਨੂੰ ਪਾਉਣ ਲਈ ਇਹ ਢਾਲਾ, ਦੂਜਾ ਇਹ ਤਾਂਤਰਿਕਾਂ ਨੂੰ ਵੀ ਬੰਨ੍ਹ ਦਿੰਦੀ ਹੈ ਢਾਲੇ ਦੇ ਨਾਲ, ਵਸ਼ੀਕਰਨ ਕਰ ਦਿੰਦੀ ਆ। ਉਹ ਤਾਂ ਕਰਦੀ ਹੈ ਜਿੱਦਾਂ ਆਪਾਂ ਕੋਈ ਜਿਹੜੇ ਕੋਈ ਤਾਂਤਰਿਕ ਹੁੰਦੇ ਨੇ, ਜਿਸ ਤਰ੍ਹਾਂ ਮੰਨ ਲਓ ਆਪਾਂ ਨੂੰ ਕੋਈ ਪੈਸਾ ਲੈ ਗਿਆ ਆਪਣੇ ਤੋਂ, ਕੋਈ ਠੱਗੀ ਮਾਰ ਗਿਆ, ਜਿਸ ਤਰ੍ਹਾਂ ਕੋਈ ਕਿਸੇ ਵੀ ਤਰ੍ਹਾਂ ਦਾ ਝੂਠ ਬੋਲ ਗਿਆ, ਅਸੀਂ ਉਹਦੇ 'ਤੇ ਵੀ ਇਹ ਢਾਲਾ ਲਾ ਸਕਦੇ ਹਾਂ। ਬਹੁਤ ਕੰਮ ਤੇਜ਼ ਤਰਾਰ ਉੱਥੇ ਕਰਦੀ। ਮੈਂ ਉਹੀ ਤੁਹਾਨੂੰ ਕਿਹਾ ਵੀ ਇਹ ਜਿਹੜਾ ਕੰਮ ਕਰਦੀ ਹੈ ਸੱਚ ਦੇ ਉੱਤੇ ਕਰਦੀ ਹੈ, ਜਿਹੜਾ ਸੱਚ ਹੋਵੇ ਤੁਹਾਡੇ ਅੰਦਰ। ਅਤੇ ਜਾਂ ਫਿਰ ਕੋਈ ਕਿਸੇ ਦੀ, ਜਿੱਦਾਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹੁੰਦਾ ਕਿ ਕਿਸੇ ਦੀ ਘਰਵਾਲੀ ਰੁੱਸ ਕੇ ਚਲੇ ਗਈ ਜਾਂ ਕਿਸੇ ਦਾ ਪਤੀ ਰੁੱਸ ਕੇ ਚਲਾ ਗਿਆ ਕਿਤੇ ਕਿਸੇ ਹੋਰ ਦੇ ਨਾਲ ਚਲਾ ਗਿਆ, ਹੈ ਨਾ, ਜਾਂ ਉਹਦਾ ਪਤੀ ਕਿਸੇ ਹੋਰ ਦੇ ਵੱਸ ਦੇ ਵਿੱਚ ਆ ਗਿਆ, ਤਾਂ ਉੱਥੇ ਇਹ ਕੰਮ ਕਰੂਗੀ ਮਾਤਾ, ਜੇ ਇਹਨੂੰ ਸੱਚੇ ਦਿਲੋਂ ਫਰਿਆਦ ਕਰੋਗੇ ਤੁਸੀਂ। ਹੁਣ ਤੁਸੀਂ ਸੁਣ ਲਓ, ਪਹਿਲਾਂ ਤਾਂ ਢਾਲਾ ਕਰਨਾ ਕਿੱਦਾਂ ਆ, ਸਾਰਾ ਤਰੀਕੇ ਨਾਲ ਤੁਹਾਨੂੰ ਮੈਂ ਸਮਝਾ ਦਿੰਦਾ, ਕਿਉਂ ਕਰਕੇ ਇਹ ਢਾਲਾ ਬਹੁਤ ਸਮਝਣ ਵਾਲੀ ਗੱਲ ਆ, ਇੱਥੇ ਕੋਈ ਗਲਤੀ ਨਾ ਹੋਵੇ। ਹੁਣ ਤੁਸੀਂ ਕਰਨਾ ਕੀ ਆ, ਪਹਿਲਾਂ ਤਾਂ ਇੱਕ ਨਿੰਬੂ ਲੈਣਾ ਆ, ਨਿੰਬੂ ਨੂੰ ਦੋ ਟੋਟੇ ਕਰ ਲੈਣੇ ਆ, ਨਿੰਬੂ ਦੇ ਦੋ ਟੋਟੇ ਨਿੰਬੂ ਦੇ ਕਰ ਲੈਣੇ ਆ। ਅਤੇ ਇੱਕ ਤੁਸੀਂ ਲੈਣਾ ਆ ਲੌਂਗ, ਸਾਬਤਾ ਫੁੱਲ ਵਾਲਾ ਲੌਂਗ ਪੂਰਾ ਹੋਣਾ ਚਾਹੀਦਾ, ਉਹਦਾ ਪੂਰਾ ਦਾਣਾ ਬਣਿਆ ਹੋਣਾ ਚਾਹੀਦਾ, ਫੁੱਲ ਹੋਣਾ ਚਾਹੀਦਾ। ਇੱਕ ਲੈਣਾ ਮਿਸ਼ਰੀ ਦਾ ਦਾਣਾ, ਜਿਹੜੀ ਛੋਟੀ ਮਿਸ਼ਰੀ ਹੁੰਦੀ ਆ ਦਾਣਿਆਂਦਾਰ ਮਿਸ਼ਰੀ ਲੈ ਲੈਣੀ ਹੈ। ਲੌਂਗ ਅਤੇ ਮਿਸ਼ਰੀ ਤੁਸੀਂ ਹੱਥ ਵਿੱਚ ਫੜ ਲੈਣੇ ਆ ਆਪਣੇ, ਅਤੇ ਜਿਹੜਾ ਵੀ ਤੁਹਾਡਾ ਜੀਅ ਗਿਆ ਤੁਹਾਡੇ ਤੋਂ, ਜਿਹਨੂੰ ਤੁਸੀਂ ਪਿਆਰ ਕਰਦੇ ਹੋ, ਉਹਦਾ ਨਾਮ ਲੈਣਾ ਤੁਸੀਂ 21 ਵਾਰ। 21 ਵਾਰ ਤੁਸੀਂ ਨਾਮ ਲੈਣਾ ਲੌਂਗ ਅਤੇ ਮਿਸ਼ਰੀ ਦੇ ਉੱਤੇ, ਉਹ 'ਤੇ ਫੂਕ ਮਾਰ ਦੇਣੀ ਹੈ ਬਾਅਦ 'ਚੋਂ। 21 ਵਾਰ ਨਾਮ ਲੈਣ ਤੋਂ ਬਾਅਦ ਫਿਰ ਉਹਦਾ ਨਾਮ ਲੈ ਕੇ ਉਹਨੂੰ ਬੈਠ ਕੇ ਉਹਦਾ ਨਾਂ ਲੈਣਾ ਤੁਸੀਂ ਫਿਰ 21 ਵਾਰ ਦੁਬਾਰਾ। ਉਸ ਤੋਂ ਬਾਅਦ ਤੁਸੀਂ ਮਾਤਾ ਸ਼ਾਮ ਕੌਰ ਮੋਹਣੀ ਨੂੰ ਫਰਿਆਦ ਕਰਨੀ ਕਿ ਮਾਤਾ ਸ਼ਾਮ ਕੌਰ ਮੋਹਣੀ, ਆਹ ਬੰਦਾ ਜਾਂ ਆਹ ਮੇਰਾ ਘਰ ਵਾਲਾ ਜਾਂ ਆਹ ਕੋਈ ਵੀ ਬੰਦਾ, ਉਹਦਾ ਨਾਂ ਲੈ ਕੇ ਵੀ ਇਸ ਬੰਦੇ ਨੂੰ ਮੈਂ ਦਿਲੋਂ ਪਿਆਰ ਕੀਤਾ, ਮੈਨੂੰ ਧੋਖਾ ਦਿੱਤਾ ਆ, ਇਹਨੂੰ ਮੇਰੇ ਵੱਸ ਦੇ ਵਿੱਚ ਕਰ ਦੇ ਮਾਤਾ। ਅਤੇ ਬਸ ਇੰਨੀ ਗੱਲ ਕਹਿਣੀ ਆ ਤੁਸੀਂ। ਫਿਰ ਤੁਸੀਂ 5 ਮਿੰਟ ਉਹਦਾ ਧਿਆਨ ਕਰਨਾ, ਬੈਠ ਕੇ ਚਿੰਤਨ ਕਰਨਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹ ਜਿਹੜਾ ਨਿੰਬੂ ਆ, ਜਿਹੜਾ ਲੌਂਗ ਆ, ਨਿੰਬੂ ਦੇ ਵਿੱਚ ਅੰਦਰਲੇ ਪਾਸੇ ਗੱਡ ਦੇਣਾ, ਜਿੱਥੇ ਕੱਟਿਆ ਜਿਹਦਾ ਪਾਸਾ, ਉਹਦੇ ਵਿੱਚ ਹੀ ਮਿਸ਼ਰੀ ਲਾ ਦੇਣੀ ਆ। ਮਿਸ਼ਰੀ ਲਾਉਣ ਤੋਂ ਬਾਅਦ ਤੁਸੀਂ ਕੀ ਕਰਨਾ ਆ, ਉਹ ਜਿਹੜਾ ਨਿੰਬੂ ਆ, ਉਹ ਨਿੰਬੂ ਉਸ ਬੰਦੇ ਦੇ ਉੱਤੋਂ ਘੁਮਾ ਲੈਣਾ ਆ, ਚਾਹੇ ਉਹਦੀ ਫੋਟੋ ਤੋਂ ਘੁਮਾ ਲੈਣਾ। ਘੁਮਾ ਕੇ ਤੁਸੀਂ ਘਰ ਦੇ ਵਿੱਚ ਪਾਥੀ 'ਤੇ ਗੋਟਾ ਲਾ ਕੇ, ਅੱਗ ਲਾ ਕੇ ਉੱਥੇ ਉਹਨੂੰ ਜਲਾ ਦੇਣਾ, ਉਸ ਨਿੰਬੂ ਨੂੰ ਜਲਾ ਦੇਣਾ, ਠੀਕ ਹੈ, ਜਲਾ ਦੇਣਾ, ਬਸ ਇੰਨਾ ਹੀ ਕੰਮ ਆ। ਫਿਰ ਅਗਲੇ ਦਿਨ ਤੁਸੀਂ ਕੀ ਕਰਨਾ, ਅਗਲੇ ਦਿਨ ਤੁਸੀਂ 2 ਲੌਂਗ ਲੈਣੇ ਆ, ਠੀਕ ਹੈ ਜੀ। 2 ਮਿਸ਼ਰੀ ਦੇ ਦਾਣੇ ਲੈਣੇ ਆ ਤੇ ਨਿੰਬੂ ਇੱਕ, ਉਹੀ ਜਿਹੜਾ ਅੱਧਾ ਕੱਟਿਆ ਨਿੰਬੂ ਹੋਣਾ, ਉਹ ਅਗਲੇ ਦਿਨ ਤੁਸੀਂ ਵਰਤ ਲੈਣਾ। ਤੇ ਇਹ ਜਿਹੜਾ ਢਾਲਾ ਕਰਨਾ ਆ, ਸ਼ਨੀਵਾਰ ਤੋਂ ਸ਼ੁਰੂ ਕਰਨਾ ਤੇ ਅਗਲੇ ਸ਼ਨੀਵਾਰ ਤੱਕ ਕਰਨਾ ਆ, ਠੀਕ ਹੈ। ਫਿਰ ਉਹਦੇ 2 ਲੌਂਗ ਲੈ ਕੇ ਹੱਥ 'ਚ ਫੜ ਕੇ ਉਹਦਾ ਨਾਂ ਲੈਣਾ ਤੇ ਮਿਸ਼ਰੀ ਦੇ 2 ਦਾਣੇ ਤੇ ਇੱਦਾਂ ਹੀ ਨਾਂ ਲੈ ਕੇ ਧਿਆ ਕੇ 21 ਵਾਰ ਨਾਂ ਉਹਦਾ ਲੈ ਕੇ ਉੱਤੇ ਫੂਕ ਮਾਰ ਕੇ ਲੌਂਗ ਦੇ ਉੱਤੇ, ਮਿਸ਼ਰੀ ਦੇ ਉੱਤੇ, ਫਿਰ ਉਹ ਨਿੰਬੂ 'ਚ ਪਾ ਦੇਣੀ ਆ ਤੇ ਉੱਦਾਂ ਹੀ 7 ਵਾਰ ਘੁਮਾ ਕੇ ਉਹਦੇ ਉੱਤੋਂ ਤੇ ਫਿਰ ਉਹਨੂੰ ਅੱਗ 'ਚ ਜਲਾ ਦੇਣਾ ਆ। ਇੱਦਾਂ ਹੀ ਉਸ ਤੋਂ ਅਗਲੇ ਦਿਨ ਹਰ ਮਤਲਬ ਅਗਲੇ ਤੋਂ ਅਗਲੇ ਦਿਨ ਅੱਧਾ ਨਿੰਬੂ ਕੱਟਣਾ ਤੇ ਲੌਂਗ ਵਧਾਈ ਜਾਣੇ ਆ, ਮਿਸ਼ਰੀ ਦੇ ਦਾਣੇ ਵਧਾਈ ਜਾਣੇ। ਜਿੱਦਾਂ 2 ਸੀ, ਅਗਲੇ ਦਿਨ 3 ਹੋ ਗਏ, 4 ਹੋ ਗਏ, 5 ਹੋ ਗਏ, 6, 7, ਜਿੱਦਾਂ ਜਿੱਦਾਂ ਦਿਨ ਵਧੀ ਜਾਣੇ ਉਨੇ ਉਨੇ ਲੌਂਗ ਦੇ ਦਾਣੇ ਤੇ ਮਿਸ਼ਰੀ ਦੇ ਦਾਣੇ ਤੁਸੀਂ ਲਈ ਜਾਣੇ ਨਿੰਬੂ 'ਤੇ ਕੱਟ ਕੇ, ਨਿੰਬੂ ਕੱਟੀ ਜਾਣਾ। ਅਖੀਰਲੇ ਦਿਨ ਫਿਰ ਤੁਸੀਂ ਕੀ ਕਰਨਾ, ਸਾਰਾ ਜਿਹੜਾ ਉਹ ਸਮਾਨ ਹੋਊਗਾ, ਜਿਹੜੀ ਰਾਖ ਹੋਊਗੀ, ਉਹਨੂੰ ਇਕੱਠਾ ਕਰ ਲੈਣਾ ਤੁਸੀਂ, ਉਹਨੂੰ ਸਿੱਟਣਾ ਨਹੀਂ ਕਿਤੇ। ਉਹ ਜਿਹੜੀ ਰਾਖ ਅਗਲੇ ਦਿਨ ਇਕੱਠੀ ਕਰਨੀ ਆ, ਇਕੱਠੀ ਕਰਨ ਤੋਂ ਬਾਅਦ ਅਗਲੇ ਦਿਨ ਜਿਹੜਾ ਸ਼ਨੀਵਾਰ ਅਗਲਾ ਆਊਗਾ, ਜਿਸ ਦਿਨ ਤੁਹਾਡਾ ਇਹ ਸਾਰਾ ਕੰਮ ਹੋ ਗਿਆ, ਉਹ ਰਾਖ ਇਕੱਠੀ ਕਰਨ ਤੋਂ ਬਾਅਦ ਤੁਸੀਂ ਕਿਤੇ ਅੱਕ ਦੇ ਪੌਦੇ ਕੋਲ ਜਾਣਾ ਹੈ। ਅੱਕ ਦੇ ਪੌਦਾ ਹੋ ਗਿਆ, ਜੇ ਅੱਕ ਦਾ ਪੌਦਾ ਨਹੀਂ ਹੈਗਾ ਤੇ ਪਿੱਪਲ ਦੇ ਕੋਲ ਚੱਲ ਜਾਣਾ। ਉੱਥੇ ਤੁਸੀਂ ਜਾ ਕੇ ਦੀਵਾ ਲਾਉਣਾ, ਉਹਦੇ ਅੱਕ ਜਿਹੜੀ ਰਾਖ ਆ ਉਹ ਰੱਖ ਲੈਣੀ ਆ, ਉੱਥੇ ਰੱਖ ਕੇ ਦੀਵਾ ਲਾ ਦੇਣਾ, ਇੱਕ ਮਿੱਠਾ ਪਾਨ ਤੇ 2 ਲੱਡੂ ਮਾਤਾ ਸ਼ਾਮ ਕੌਰ ਮੋਹਣੀ ਨੂੰ ਭੋਗ ਦੇ ਕੇ ਆਉਣੇ ਆ। ਫਿਰ ਉੱਥੇ ਫਰਿਆਦ ਲਾ ਦੇਣੀ ਆ ਉਸ ਬੰਦੇ ਲਈ ਜਿਹੜਾ ਵੀ ਤੁਹਾਡਾ, ਜਿਹਦਾ ਤੁਸੀਂ ਵਸ਼ੀਕਰਨ ਕਰ ਰਹੇ ਹੋ। ਤਾਂ ਦੇਖਿਓ, ਜਦੋਂ ਤੁਸੀਂ ਇਹ ਭੋਗ ਪ੍ਰਸ਼ਾਦ ਦੇ ਕੇ ਜਦੋਂ ਇਹ ਕੰਮ ਕੀਤਾ, ਵੈਸੇ ਤਾਂ ਇਹ ਕੰਮ ਪਹਿਲੇ ਦਿਨ ਹੀ ਕਰ ਦਿੰਦੀ ਆ, ਜਦੋਂ ਇਹ 7 ਦਿਨ ਪੂਰੇ ਹੋਣ ਤੋਂ ਬਾਅਦ ਜਦੋਂ ਇਹ ਭੋਗ ਪ੍ਰਸ਼ਾਦ ਦੇ ਕੇ ਤੁਸੀਂ ਇਹ ਕੰਮ ਕੀਤਾ, ਦੇਖਿਓ ਥੋੜ੍ਹੇ ਦਿਨ ਦੇ ਵਿੱਚ ਵਿੱਚ ਉਹ ਬੰਦਾ ਤੁਹਾਡੇ ਕੋਲ ਆ ਜਾਏਗਾ। ਜੋ ਵੀ ਇਨਸਾਨ ਹੈ ਜਿਹਦਾ ਤੁਸੀਂ ਵਸ਼ੀਕਰਨ ਚਾਹੁੰਦੇ ਹੋ, ਉਹ ਤੁਹਾਡੇ ਕੋਲ ਹਾਜ਼ਰ ਹੋਏਗਾ। ਇਹ ਸਾਡਾ ਅਜਮਾਇਆ ਹੋਇਆ ਇਹ ਢਾਲਾ ਆ, ਇਹਨੂੰ ਕਰਕੇ ਤੁਸੀਂ ਦੇਖ ਲਿਓ, ਬਹੁਤ ਤੇਜ਼ ਕੰਮ ਕਰਦਾ ਹੈ, ਬਹੁਤ ਜ਼ਬਰਦਸਤ ਤਰੀਕੇ ਨਾਲ ਕੰਮ ਕਰਦਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਵੀ ਆਪਣੇ ਤੋਂ 15-16 ਢਾਲੇ ਮਾਤਾ ਸ਼ਾਮ ਕੌਰ ਮੋਹਣੀ ਦੇ ਹੈਗੇ ਆ, ਹੌਲੀ ਹੌਲੀ ਉਹ ਸਾਰੇ ਤੁਹਾਨੂੰ ਦੇਵਾਂਗਾ। ਤੇ ਇਹ ਸੀਗਾ ਢਾਲਾ ਨੰਬਰ 2 ਜਿਹੜਾ ਬਹੁਤ ਤੇਜ਼ੀ ਨਾਲ ਕੰਮ ਕਰਦਾ। ਜੇ ਪਹਿਲੇ ਢਾਲੇ ਨੇ ਕੰਮ ਤੁਹਾਡੇ ਨਹੀਂ ਕੀਤਾ, ਤੁਸੀਂ ਇਹ ਵੀ ਵਰਤ ਕੇ ਦੇਖ ਲਿਓ, ਪਰ ਤੁਹਾਡੇ ਕੋਲ ਸੱਚ ਹੋਣਾ ਚਾਹੀਦਾ। ਮੈਂ ਪਹਿਲਾਂ ਵੀ ਤੁਹਾਨੂੰ ਕਹਿ ਦਿੱਤਾ, ਹੁਣ ਵੀ ਕਹਿ ਰਿਹਾ ਕਿ ਜੇ ਕੋਈ ਸੱਚ ਤੁਹਾਡੇ ਕੋਲ ਹੈਗਾ ਤਾਂ ਹੀ ਇਸ ਢਾਲੇ ਨੂੰ ਕਰਿਓ, ਝੂਠ ਮੂਠ ਤੇ ਕਿਸੇ ਉੱਤੇ ਪ੍ਰਯੋਗ ਨਾ ਕਰਿਓ, ਨਹੀਂ ਤਾਂ ਤੁਹਾਡਾ ਨੁਕਸਾਨ ਹੋਏਗਾ। ਬਸ ਮੈਂ ਇਹੀ ਸਮਝਾਉਣਾ ਚਾਹੁੰਦਾ ਸੀ ਤੁਹਾਨੂੰ, ਕਿਉਂ ਕਰਕੇ ਜਿਹੜਾ ਸਿੱਧਾ ਰਾਹ ਆ ਉਹੀ ਕਰਨਾ। ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤ।